ਪੁਰਾਣੇ ਸਮਿਆਂ 'ਚ ਲੋਕ ਗੱਲ ਸੁਣਾਉਂਦੇ ਹੁੰਦੇ ਸੀ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵੀ ਕਿਸੇ ਦੇ ਘਰੇ ਕੋਈ ਮਹਿਮਾਨ ਆ ਗਿਆ। ਉਹਨਾਂ ਦੇ ਰਿਵਾਜ ਇਹ ਸੀ ਵੀ ਜੇ ਮਹਿਮਾਨ ਨੂੰ ਚਾਹ ਦਿੱਤੀ ਆ, ਜੇ ਤਾਂ ਉਹਨੇ ਕੱਪ ਸਿੱਧਾ ਰੱਖਤਾ, ਉਹ ਚਾਹ ਹੋਰ ਪਾ ਜਾਂਦੇ ਸੀ ਆ। ਜੇ ਕੱਪ ਉਹਨੇ ਮੂਧਾ ਮਾਰਤਾ ਜਾਂ ਗਲਾਸ, ਤੇ ਉਹ ਚੱਕ ਕੇ ਲੈ ਜਾਂਦੇ ਸੀ ਵੀ ਉਹ ਪਤਾ ਲੱਗਦਾ ਵੀ ਹੁਣ ਪ੍ਰਾਹੁਣੇ ਨੂੰ ਕੋਈ ਚਾਹ ਪਾਣੀ ਦੀ ਹੋਰ ਲੋੜ ਨਹੀਂ ਹੈ। ਇੱਕ ਉਹਨਾਂ ਦੇ ਘਰੇ ਮਹਿਮਾਨ ਆਇਆ, ਉਹਨੇ ਕੱਪ ਨਾ ਸਿੱਧਾ ਰੱਖਿਆ ਨਾ ਮੂਧਾ ਮਾਰਿਆ, ਉਹਨੇ ਟੇਢਾ ਕਰਕੇ ਰੱਖਤਾ। ਉਹ ਔਰਤ ਚੱਕਣ ਆਈ ਗਲਾਸ ਤੇ ਉਹਨੇ ਵੇਖਿਆ ਵੀ ਇਹ ਤਾਂ ਟੇਢਾ ਹੈ। ਪੰਜ ਚਾਰ ਮਿੰਟਾਂ ਬਾਅਦ ਉਹਨਾਂ ਦਾ ਬਜ਼ੁਰਗ ਆਇਆ ਤਾਂ ਵੀ ਪ੍ਰਾਹੁਣਿਆ, ਜੇ ਸਿੱਧਾ ਰੱਖ ਲੈਂਦੇ ਗਲਾਸ ਤਾਂ ਚਾਹ ਹੋਰ ਪਾ ਦਿੰਦੇ, ਜੇ ਮੂਧਾ ਮਾਰ ਦਿੰਦਾ ਤਾਂ ਅਸੀਂ ਚੱਕ ਕੇ ਲੈ ਜਾਂਦੇ ਤੇ ਬੁੜੀਆਂ ਧੋ ਲੈਂਦੀਆਂ, ਤੇ ਤੂੰ ਟੇਢਾ ਰੱਖਤਾ, ਇਹਦਾ ਕੀ ਮਤਲਬ? ਕਹਿੰਦਾ ਇਹਦਾ ਮਤਲਬ ਇਹ ਆ ਵੀ ਜੇ ਤਾਂ ਤੁਹਾਡੇ ਕੋਲ ਚਾਹ ਪਈ ਆ ਤਾਂ ਪਾ ਦਿਓ, ਨਹੀਂ ਤਾਂ ਗਲਾਸ ਚੱਕ ਕੇ ਲੈ ਜਾਓ ਆਪਦਾ। ਸੋ ਇਸ ਤਰ੍ਹਾਂ ਦੀਆਂ ਕਹਾਵਤਾਂ ਅ, ਚੱਲਦੀਆਂ ਰਹੀਆਂ, ਇਸ ਤਰ੍ਹਾਂ ਦਾ ਸਾਡੇ ਕੋਲ ਸਿਸਟਮ ਰਿਹਾ ਹੈ। ਪਰ ਅਸੀਂ ਜੀ ਕਿਤਾਬਾਂ ਦੇ ਨਾਲ ਆਪਦਾ ਸਿਰ ਜੋੜਾਂਗੇ ਤਾਂ ਸਾਨੂੰ ਕਿਸੇ ਵੇਲੇ ਵੀ ਇਹ ਧੋਖਾ ਨਹੀਂ ਦਿੰਦੀਆਂ। ਧਨ ਚੋਰੀ ਹੋ ਸਕਦਾ ਹੈ, ਪਰ ਕਿਤਾਬਾਂ ਚੋਰੀ ਨਹੀਂ ਹੁੰਦੀਆਂ। ਇਸ ਲਈ ਸਾਨੂੰ ਕਿਤਾਬਾਂ ਦੇ ਨਾਲ ਆਪਦਾ ਮਨ ਲਾਉਣਾ ਚਾਹੀਦਾ ਹੈ। ਚਾਹੇ ਬੇਸ਼ੱਕ ਦੀ ਸੋਸ਼ਲ ਮੀਡੀਆ ਆ ਗਿਆ, ਪਰ ਕੁਝ ਸਮਾਂ ਸਾਨੂੰ ਕਿਤਾਬਾਂ ਪੜ੍ਹਨ ਵਾਲੇ ਪਾਸੇ ਵੀ ਲਾਉਣਾ ਚਾਹੀਦਾ ਹੈ। ਤੇ ਲਿਖਣਾ ਮੈਂ ਤੁਹਾਨੂੰ ਪਹਿਲਾਂ ਵੀ ਇਸ ਦਿਨ ਇੱਕ ਦਿਨ ਗੱਲ ਕਿਹਾ ਵੀ ਔਖਾ ਕਾਰਜ ਹੈ। ਹੁਣ ਇੱਕ ਆਰਟੀਕਲ ਹੈ, ਉਹ ਜੇ ਮੈਂ ਕਹਾਂ ਵੀ ਅੱਸੀ ਪਰਸੈਂਟ ਤਿਆਰ ਹੈ ਤੇ ਇਹਨੂੰ ਫਾਈਨਲ ਟੱਚ ਦੇਣੀ ਹੈ, ਤੇ ਫਾਈਨਲ ਟੱਚ ਦੇਣ ਵਾਸਤੇ ਮੈਂ ਇੱਥੇ ਬੈਠਾ ਹੋਇਆ ਤੇ ਪਰ ਹਜੇ ਤੱਕ ਇਹ ਸੁੱਝ ਨਹੀਂ ਰਿਹਾ ਉਹ ਲੜੀ ਨੂੰ ਕਿਵੇਂ ਤੋਰਿਆ ਜਾਵੇ। ਉਹ ਪੰਦਰਾਂ ਮਿੰਟ ਦਾ ਵਿੱਚ ਦੀ ਗੈਪ ਪੈ ਗਿਆ ਤੇ ਇਸ ਕਰਕੇ ਲੜੀ ਨੂੰ ਜੋੜਨ ਵਾਸਤੇ ਕਿਤਾਬਾਂ ਨੇੜੇ ਰੱਖੀਆਂ ਹੋਈਆਂ ਵੀ ਇਹਦੇ ਵਿੱਚੋਂ ਕੋਈ ਸਹਾਇਤਾ ਲਈ ਜਾ ਸਕੇ ਜਾਂ ਇਸ ਤੋਂ ਵਿੱਚੋਂ ਕੋਈ ਆਈਡੀਆ ਲਿਆ ਜਾਵੇ। ਜਿਵੇਂ ਉਹ ਕਹਿੰਦੇ ਨਾ, ਸਿਆਣੇ ਕਹਿੰਦੇ ਆ ਵੀ ਜੇ ਕੋਈ ਬੰਦੇ ਨੇ ਜਿਹਦੇ ਕੋਈ ਪੋਣ ਆਉਂਦੀ ਆ, ਬਾਬੇ ਆ, ਸਿਆਣੇ ਹੁੰਦੇ ਆ, ਉਹ ਜਦੋਂ ਆਪਦੀ ਗੱਦੀ ਤੇ ਬੈਠਦੇ ਦੋ ਮਿੰਟ ਜਾ ਕੇ, ਫਿਰ ਉਹਨਾਂ 'ਚ ਪੋਣ ਆਉਂਦੀ ਹੈ, ਫਿਰ ਉਹਨਾਂ 'ਚ ਬਾਬਾ ਆਉਂਦਾ, ਫਿਰ ਉਹ ਪੁੱਛਾਂ ਦਿੰਦੇ ਆ, ਫਿਰ ਉਹ ਲੋਕਾਂ ਦੇ ਮਸਲੇ ਹੱਲ ਕਰਦੇ ਆ। ਤੇ ਬਾਕੀ ਲੇਖਕਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੇਰੇ ਨਾਲ ਇਸ ਤਰ੍ਹਾਂ ਹੀ ਵਾਪਰਦਾ ਜੇ ਮੈਂ ਆਪਦੀ ਇਸ ਸੀਟ ਤੇ ਆ ਕੇ, ਆ ਦੇਖੋ, ਇਹ ਇਸ ਥਾਂ ਤੇ ਆ ਕੇ ਬੈਠਾ ਤੇ ਫਿਰ ਕੁਛ ਚਿਰ ਬਾਅਦ ਮੈਨੂੰ ਉਹ ਲੜੀ ਲੱਭ ਜਾਂਦੀ ਹੈ ਵੀ ਕਿਵੇਂ ਉਹ ਆਈਡੀਆ ਆ ਜਾਂਦਾ ਵੀ ਇਹਨੂੰ ਗਾਂਹ ਕਿਵੇਂ ਤੋਰਨਾ ਹੈ। ਅੱਜ ਇਹ ਪੂਰੀ ਕੋਸ਼ਿਸ਼ ਰਹੇਗੀ ਮੇਰੀ ਕਿ ਆਪਾਂ ਇਸ ਲੜੀ ਨੂੰ ਅੱਗੇ ਤੋਰੀਏ। ਤੇ ਤੁਹਾਡਾ ਧੰਨਵਾਦ। ਅਗਾਂਹ ਫਿਰ ਜੇ ਲੜੀ ਪੂਰੀ- ਇਹ ਪੂਰਾ ਹੋ ਜਾਂਦਾ, ਫਿਰ ਤੁਹਾਡੇ ਨਾਲ ਗੱਲ ਕੀਤੀ ਜਾਏਗੀ।